ਸਿਰ ਨੂੰ ਦਰਦ ਬਣਦੀ ਹੈ।
ਸਿਰ 'ਚ ਲੱਗੀ ਆ ਸੱਟ। ਇਹ ਵੀ ਲੱਗ ਗਈ।
ਮੇਰੇ ਸਤਿਕਾਰਯੋਗ ਸਾਥੀਓ, ਅੱਜ ਮੈਂ ਮੇਰਾ ਜੋ ਫੇਸਬੁੱਕ ਤੇ ਲਾਈਵ ਹੋਣ ਦਾ ਮਕਸਦ ਹੈ, ਮੈਂ ਅੱਜ ਇਹ ਭੈਣ ਕਰਕੇ ਅਸੀਂ ਆਏ ਹਾਂ। ਔਰ ਸਭ ਤੋਂ ਪਹਿਲੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਮੈਂ ਦੀਨਾਨਗਰ ਬਲਾਕ ਦੇ ਪਿੰਡ ਗਵਾਲੀਏ ਦੇ ਵਿੱਚ ਆਇਆ ਤੇ ਮੇਰੇ ਆਉਣ ਦਾ ਇੱਥੇ ਮਕਸਦ ਹੈ, ਇੱਕ ਸਾਡੀ ਭੈਣ ਹੈ, ਇਹ ਗਵਾਲੀਏ ਪਿੰਡ ਤੋਂ ਆ, ਜਿਨ੍ਹਾਂ ਦਾ ਐਕਸੀਡੈਂਟ ਹੋ ਗਿਆ ਅੱਬਲ ਖੈਰ ਰੋਡ ਦੇ ਉੱਤੇ ਮੋਟਰਸਾਈਕਲ ਤੇ, ਤੇ ਇਹਨਾਂ ਦੇ ਸਿਰ 'ਚ ਜੇ ਜੇ ਇਹ ਜਿਹੜਾ ਐਕਸੀਡੈਂਟ ਹੋਇਆ, ਇਹਨਾਂ ਦੇ ਸਿਰ ਦੇ ਵਿੱਚ ਬਹੁਤ ਗਹਿਰੀਆਂ ਸੱਟਾਂ ਲੱਗ ਗਈਆਂ, ਜਿਸ ਦੀ ਵਜ੍ਹਾ ਨਾਲ ਇਹ ਪਿਛਲੇ ਨੌਂ ਤਰੀਕ ਦਾ, ਨੌਂ ਤਰੀਕ ਨੂੰ ਐਕਸੀਡੈਂਟ ਹੋਇਆ ਸੀ, ਉਹ ਨੌਂ ਤਰੀਕ ਤੋਂ ਲੈ ਕੇ ਅੱਜ ਬਾਰਾਂ ਤਰੀਕ ਤੱਕ ਬਹੁਤ ਜ਼ਿਆਦਾ ਪੈਸੇ ਲੱਗ ਗਏ ਇਹਨਾਂ ਦੇ ਉੱਤੇ। ਔਰ ਇਹਨਾਂ ਦੀ ਜੋ ਸੱਟ ਹੈ ਉਹ ਬਹੁਤ ਜ਼ਿਆਦਾ ਗਹਿਰੀ ਸੱਟ ਲੱਗੀ ਹੈ ਸਿਰ ਦੇ ਵਿੱਚ, ਇਹ ਮੇਰੀ ਭੈਣ ਦੇ, ਜਿਹਦੇ ਕਿ ਕਾਫੀ ਹੁਣ ਜਿੱਦਾਂ ਇਹ ਦੇਖ ਰਹੇ ਨੇ, ਇਹ ਦੇਖਦੇ ਆ ਲੇਕਿਨ ਪਹਿਚਾਣ ਨਹੀਂ ਪਾ ਰਹੇ ਕਿ ਕੌਣ ਆ ਰਿਹਾ, ਕੌਣ ਜਾ ਰਿਹਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਜਿਸ ਦੀ ਵਜ੍ਹਾ ਨਾਲ ਇਹਨਾਂ ਦਾ ਘਰ ਦਾ ਜੋ ਸਰਕਲ ਹੈ ਬਹੁਤ ਖਰਾਬ ਹੋ ਗਿਆ ਔਰ ਪੈਸੇ ਵੀ ਲਗਾਤਾਰ ਲੱਗ ਰਹੇ ਆ। ਹੁਣ ਇਹ ਇੱਕ ਮਾਤੜ ਬੰਦੇ ਨੇ, ਇੱਕ ਦਿਹਾੜੀਦਾਰ ਨੇ, ਇਹ ਸਾਡਾ ਭਰਾ ਜਿਹੜਾ ਇਹਨਾਂ ਦਾ ਹਸਬੈਂਡ, ਉਹ ਆਪਣਾ ਪੂਰਾ ਜ਼ੋਰ ਲਗਾ ਰਿਹਾ ਕਿ ਮੇਰੀ ਮਿਸਿਸ ਜਿਹੜੀ ਕਿਸੇ ਵੀ ਢੰਗ ਨਾਲ ਬਚ ਜੇ ਤੇ ਮੈਨੂੰ ਆਪਣਾ ਆਪ ਘਰ ਚੱਲ ਸਕੇ, ਆਪਣੇ ਬੱਚੇ ਸਾਂਭ ਸਕੇ। ਇਹਨਾਂ ਦੇ ਦੋ ਬੇਟੇ ਨੇ, ਇੱਕ ਬੇਟਾ ਦਸ ਸਾਲ ਦਾ ਤੇ ਇੱਕ ਬੇਟਾ ਅੱਠ ਸਾਲ ਦਾ। ਸੋ ਇਸ ਮੇਰੀ ਭੈਣ ਦਾ ਇਲਾਜ ਕਰਵਾਉਣਾ ਅਸੀਂ ਸਾਰਿਆਂ ਨੇ ਰਲ ਕੇ ਆਪਣੀ ਥੋੜ੍ਹੀ ਥੋੜ੍ਹੀ ਸੇਵਾ ਪਾ ਕੇ, ਤਾਂ ਜੋ ਇਹ ਆਪਣਾ ਘਰ ਬਾਰ ਚਲਾ ਸਕੇ ਔਰ ਆਪਣੇ ਬੱਚੇ ਸਾਂਭ ਸਕੇ। ਤੁਹਾਨੂੰ ਪਤਾ ਵੀ ਜੋ ਅ, ਬੱਚੇ ਜਿਹੜੇ ਆ ਮਾਵਾਂ ਤੋਂ ਬਗੈਰ ਸਾਂਭੇ ਨਹੀਂ ਜਾਂਦੇ, ਤੇ ਇਹ ਤਾਂ ਹੀ ਸਾਂਭੇਗੀ ਜੇ ਮੇਰੀ ਭੈਣ ਚੱਲੇ ਫਿਰੇਗੀ, ਤੁਰ ਫਿਰ ਸਕੇਗੀ ਤੇ ਆਪਣੇ ਬੱਚੇ ਸਾਂਭੇਗੀ ਤੇ ਪੜ੍ਹਾ ਸਕੇਗੀ। ਸੋ ਮੇਰੀ ਐਨ ਆਰ ਆਈ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਮੇਰੇ ਭਰਾ ਦੀ ਔਰ ਇਸ ਮੇਰੀ ਭੈਣ ਦੀ ਇਹਦੇ ਵੱਲ ਪੱਕਾ ਧਿਆਨ ਦਿਓ, ਤਾਂ ਜੋ ਇਹ ਭੈਣ ਮੇਰੀ ਦਾ ਇਲਾਜ ਹੋ ਸਕੇ। ਇਹਨਾਂ ਦੇ ਬਹੁਤ ਜ਼ਿਆਦਾ ਸੱਟ ਆ ਸਿਰ 'ਚ, ਐਡਾ ਮੋਟਾ ਬਣ ਰੱਖਿਆ ਇਹਨਾਂ ਦੇ ਗੁਬਾਰਾ ਜਿਹਾ, ਔਰ ਇਲਾਜ ਕਰਾ ਰਹੇ ਨੇ, ਜਿਹਦੇ ਵਿੱਚ ਹੁਣ ਅੱਜ ਇਹਨਾਂ ਕੋਲ ਪੈਸਿਆਂ ਦੀ ਪ੍ਰੋਬਲਮ ਆਉਣ ਦੀ ਵਜ੍ਹਾ ਨਾਲ ਇਹ ਮੇਰੀ ਭੈਣ ਦਾ ਜੋ ਉਪਚਾਰ ਆ ਥੋੜ੍ਹਾ ਨਹੀਂ ਕਰ ਪਾ ਰਿਹਾ। ਤੇ ਮੈਂ ਚਾਹੁੰਦਾ ਵੀ ਤੁਸੀਂ ਸਾਰੇ ਥੋੜ੍ਹੀ ਥੋੜ੍ਹੀ ਐਨ ਆਰ ਆਈ ਭਰਾ ਜਿਹੜੇ ਮੇਰੇ ਪੰਜਾਬ ਦੇ ਬੈਠੇ ਨੇ ਯੋਧੇ, ਇਸ ਮੇਰੀ ਭੈਣ ਦਾ ਉਪਚਾਰ ਕਰਾਉਣਾ ਔਰ ਤੁਹਾਡੇ ਸਾਰਿਆਂ ਦੀ ਸੇਵਾ ਨਾਲ ਕਰਾਉਣਾ। ਤੇ ਮੈਂ ਚਾਹੁੰਦਾ ਤੁਸੀਂ ਥੋੜ੍ਹੀ ਥੋੜ੍ਹੀ ਸੇਵਾ, ਮੈਂ ਇਹਨਾਂ ਦਾ ਅਕਾਊਂਟ ਨੰਬਰ ਤੇ ਮੋਬਾਈਲ ਨੰਬਰ ਬੋ ਇਹਦਾ ਮੋਬਾਈਲ ਅਗਰ ਕੋਈ ਚਾਹੁੰਦਾ ਇਹਨਾਂ ਦਾ ਮੋਬਾਈਲ ਤੇ ਕਨੈਕਟ ਕਰਨਾ, ਤੇ ਮੈਂ ਇਹਨਾਂ ਦਾ ਮੋਬਾਈਲ ਨੰਬਰ ਬੋਲ ਰਿਹਾ ਜੀ। ਇਹਨਾਂ ਦਾ ਮੋਬਾਈਲ ਨੰਬਰ ਹੈ nine six four six two six three five one eight। ਮੈਂ ਰਿਪੀਟ ਕਰ ਰਿਹਾ ਜੀ, nine six four six two six three five one eight। ਤੇ ਅਕਾਊਂਟ ਨੰਬਰ ਇਹਨਾਂ ਦਾ ਮੈਂ ਲਿਖ ਦਿੱਤਾ, ਉਹ ਥੱਲੇ ਵੀ ਇਹਨਾਂ ਦਾ ਅਕਾਊਂਟ ਨੰਬਰ, ਇਹਨਾਂ ਦਾ ਹਸਬੈਂਡ ਦਾ ਪਰਸਨਲ ਨੰਬਰ ਆ। ਇਹ ਇੱਕ ਜੇ ਯਾਦ ਰੱਖਿਓ, ਇਹ ਅਕਾਊਂਟ ਨੰਬਰ ਮੇਰਾ ਨਹੀਂ ਹੈਗਾ, ਇਹ ਅਕਾਊਂਟ ਨੰਬਰ ਮੇਰੀ ਭੈਣ ਦਾ ਆ। ਇਹ ਅਕਾਊਂਟ ਨੰਬਰ ਮੇਰੀ ਭੈਣ ਦਾ S B I the account number ਆ। ਇਹ ਰਮਨ ਕੁਮਾਰ ਦੇ ਨਾਂ ਦਾ, ਇਹਦੀ ਹਸਬੈਂਡ ਦਾ। ਇਹਦਾ ਅਕਾਊਂਟ ਨੰਬਰ ਆ six five double one three zero six two three four three। Repeat ਕਰ ਰਿਹਾ ਜੀ, ਇਹ ਮੈਂ ਅਕਾਊਂਟ ਨੰਬਰ ਲਿਖਿਆ ਜੀ। ਆ ਥੋੜ੍ਹਾ ਜਿਹਾ ਕੈਮਰਾ ਮਾਰ ਦਿਓ ਜੀ, ਤੇ ਮੈਂ ਇਹ ਆਪਣੇ ਮੈਂਸ਼ਨ 'ਚ ਵੀ ਲਿਖਾ ਦਿਆਂਗਾ ਜੀ। ਇਹ ਅਕਾਊਂਟ ਨੰਬਰ ਹੈ, ਮੋਬਾਈਲ ਨੰਬਰ ਹੈ, ਤਾਂ ਜੋ ਇਸ ਮੇਰੀ ਭੈਣ ਦਾ ਜੋ ਇਲਾਜ ਜਿਹੜਾ ਵਧੀਆ ਤਰੀਕੇ ਨਾਲ ਹੋ ਸਕੇ ਤੇ ਆਪਣੇ ਬੱਚੇ ਤੇ ਆਪਣਾ ਘਰ-ਬਾਰ ਸਾਂਭਣ। ਸਾਥੀਓ, ਕਿਸੇ ਦੀ ਮਦਦ ਕਰਨਾ ਸਭ ਤੋਂ ਵੱਡਾ ਪੁੰਨ ਹੈ, ਔਰ ਉਹ ਪੁੰਨ ਹੁਣ ਤੁਸੀਂ ਕਰਨਾ ਆ, ਤੇ ਅਸੀਂ ਵੀ ਥੋੜ੍ਹੀ ਬਹੁਤ ਤਿਲ ਸੇਵਾ ਪਾਵਾਂਗੇ। ਹੋਰ ਮੇਰੇ ਵੀਰ ਭਰਾ ਜੋ ਪੰਜਾਬ ਦੇ ਲੋਕ ਨੇ, ਜੋ ਪੰਜਾਬ ਦੇ ਲੋਕ ਨੇ, ਕਿਉਂਕਿ ਪੰਜਾਬ ਸਟੇਟ ਇੱਕ ਐਸੀ ਸਟੇਟ ਹੈ ਜਿਹੜੀ ਸਭ ਤੋਂ ਜ਼ਿਆਦਾ ਮਦਦ ਕਰਦੀ ਹੈ। ਤੇ ਮੈਂ ਚਾਹੁੰਦਾ ਵੀ ਜੋ ਵੀ ਐਨ ਆਰ ਆਈ ਭਰਾ ਨੇ, ਇਹ ਵੀ ਮੇਰੇ ਭਰਾ ਇਹਦੀ ਥੋੜ੍ਹੇ ਥੋੜ੍ਹੇ ਸੇਵਾ ਪਾ ਕੇ ਇਸ ਭਰਾ ਦੇ ਅਕਾਊਂਟ 'ਚ ਪੈਸੇ ਥੋੜ੍ਹੇ ਬਹੁਤ ਪਾ ਦਿਓ, ਤਾਂ ਜੋ ਕਿ ਇਹ ਮੇਰੀ ਭੈਣ ਦਾ ਇਲਾਜ ਹੋ ਸਕੇ। ਬਸ ਇਹੋ ਹੀ ਮੇਰੀ ਤੁਹਾਡੇ ਹੱਥ ਜੋੜ ਕੇ ਬੇਨਤੀ ਹੈ। ਬਾਕੀ ਮੈਂ ਜਿਹੜਾ ਤੁਹਾਡੀ ਇੱਕ ਤੁਹਾਡਾ ਬਹੁਤ ਧੰਨਵਾਦ, ਇੱਕ ਵੀਡੀਓ ਪਾਈ ਸੀ ਮੈਂ ਗੋਪਾਲੀਏ ਪਿੰਡ ਦੀ, ਉਹ ਕਿਸੇ ਗਰੀਬ ਦਾ ਘਰ ਦਾ ਲੈਂਟਰ ਸੀ। ਉਹ ਤੁਹਾਡਾ ਬਹੁਤ ਧੰਨਵਾਦ ਜਿਹੜੇ ਮੇਰੇ ਭਰਾਵਾਂ ਨੇ ਸੇਵਾ ਪਾਈ, ਐਨ ਆਰ ਆਈ ਭਰਾਵਾਂ ਨੇ ਥੋੜ੍ਹੀ ਥੋੜ੍ਹੀ ਸੇਵਾ ਪਾਈ। ਉਸ ਤੋਂ ਬਾਅਦ ਮੈਂ ਆਪਣੇ ਇੱਕ ਗੁੜੀਆ ਸੀ ਪਠਾਨਕੋਟ ਦੀ, ਜਿਹਦਾ ਵਿਆਹ ਕੀਤਾ ਮੈਂ, ਸ਼ਗਨ ਦਾ ਸਮਾ ਵਿਆਹ ਦਾ ਸੌਦਾ ਪੱਤਾ ਲੈ ਕੇ ਦਿੱਤਾ ਸੀ ਕਰਿਆਨੇ ਦਾ, ਤੇ ਮੁਕੇਰੀਆਂ ਦੀਆਂ ਸੰਸਥਾ ਵੀ ਆਈਆਂ ਸੀ, ਉਹਨਾਂ ਨੇ ਵੀ ਪਾ ਕੇ ਕੁੜੀ ਦਾ ਵਿਆਹ ਕੀਤਾ ਉਹਨਾਂ ਨੇ, ਤੇ ਮੈਨੂੰ ਬੜੀ ਖੁਸ਼ੀ ਆ। ਤੇ ਬਾਕੀ ਤੁਸੀਂ ਇਹ ਚੀਜ਼ ਤੇ ਪੱਕਾ ਧਿਆਨ ਦੇਣਾ ਕਿ ਇਹ ਮੇਰੀ ਭੈਣ ਦਾ ਇਲਾਜ ਕਰਾਉਣਾ, ਔਰ ਇਹ ਜਿਹੜਾ ਇਲਾਜ ਆ ਇਹ ਤੁਹਾਡੀ ਸੇਵਾ ਨਾਲ ਹੋਣਾ। ਤੇ ਇਹ ਇਹ ਖਾਂਦੀ ਪੀਂਦੀ ਵੀ ਕੁਛ ਨਹੀਂ ਵਿਚਾਰੀ, ਇਹ ਬੋਲਦੀ ਵੀ ਨਹੀਂ, ਸਿਰਫ ਪਹਿਚਾਣਦੀ ਵੀ ਨਹੀਂ ਹੈਗੀ, ਇਹ ਸਿਰਫ ਅੱਖਾਂ ਕਰਕੇ ਦੇਖ ਰਹੀ ਹੈ, ਬਾਕੀ ਇਹਨੂੰ ਕੁਛ ਨਹੀਂ ਪਤਾ ਲੱਗਦਾ। ਤੇ ਸਾਥੀਓ, ਤੁਸੀਂ ਇਹਦੇ ਵੱਲ ਧਿਆਨ ਦੇਣਾ ਤੇ ਥੋੜ੍ਹੀ ਥੋੜ੍ਹੀ ਸੇਵਾ ਪੱਕੀ ਪਾਣੀ ਆ। ਬਾਕੀ ਪੰਜਾਬ ਦੇ ਐਨ ਆਰ ਆਈ ਸਾਰੇ ਭਰਾਵਾਂ ਨੇ ਥੋੜ੍ਹੀ ਥੋੜ੍ਹੀ ਸੇਵਾ ਪਾ ਕੇ ਇਸ ਭੈਣ ਦਾ ਇਲਾਜ ਕਰਾਉਣਾ ਤਾਂ ਜੋ ਕਿ ਆਪਣਾ ਘਰ ਸਾਂਭ ਸਕੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।